ਅਬੋਹਰ ਦੇ ਮਲੂਕਪੁਰਾ ਵਿੱਚ ਮਲੂਕਪੁਰ ਮਾਈਨਰ ਦੇ ਵਿੱਚ ਪਿਆ ਦੋ ਸੌ ਫੁੱਟ ਦਾ ਪਾੜ, ਹੋਇਆ ਭਾਰੀ ਨੁਕਸਾਨ। ਜੀ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਅਬੋਹਰ ਦੇ ਮਲੂਕਪੁਰ ਮਾਈਨਰ ਦੀਆਂ ਤਸਵੀਰਾਂ, ਜਿੱਥੇ ਕਿ ਦੋ ਦਿਨ ਪਹਿਲਾਂ ਹੀ ਪਾਣੀ ਛੱਡ ਦਿੱਤਾ ਗਿਆ ਅਤੇ ਬਹੁਤ ਹੀ ਭਾਰੀ ਨੁਕਸਾਨ ਹੋਇਆ ਕਿਸਾਨਾਂ ਦਾ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀਆਂ ਜੋ ਪਨੀਰੀਆਂ ਸਨ, ਝੋਨਾ ਅਸੀਂ ਲਗਾਉਣਾ ਸੀ, ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਹਨ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਦੋ ਦਿਨ ਪਹਿਲਾਂ ਹੀ ਪਾਣੀ ਛੱਡ ਦਿੱਤਾ ਗਿਆ ਸੀ। ਮਲੂਕਪੁਰ ਮਾਈਨਰ ਦੇ ਵਿੱਚ ਕਰੀਬ ਦੋ ਸੌ ਫੁੱਟ ਦਾ ਪਾੜ ਪੈ ਚੁੱਕਾ ਹੈ, ਜਿਸ ਦੇ ਵਿੱਚ ਜਿਹਨੂੰ ਲੈ ਕੇ ਨਹਿਰੀ ਵਿਭਾਗ ਵੀ ਪਾ- ਕਾਫੀ ਸਤਰਕ ਹੋ ਚੁੱਕਾ ਹੈ ਅਤੇ ਨਹਿਰੀ ਵਿਭਾਗ ਨੇ ਮੌਕੇ ਤੇ ਪਹੁੰਚ ਕੇ ਪਿੱਛੋਂ ਪਾਣੀ ਬੰਦ ਕਰਵਾ ਕੇ ਪਾੜ ਨੂੰ ਬੰਨ੍ਹਣਾ ਸ਼ੁਰੂ ਕਰ ਦਿੱਤਾ ਹੈ।
ਹਾਂਜੀ, ਮੈਂ ਮਲੂਕਪੁਰਾ ਦਾ ਵਸਨੀਕ ਹਾਂ। ਮੇਰਾ ਨਾਮ ਜਗਸੀਰ ਸਿੰਘ ਹੈ, ਜੋ ਕਿ ਮਲੂਕਪੁਰਾ ਮਾਈਨਰ ਸਾਡੇ ਖੇਤਾਂ ਵਿੱਚ ਟੁੱਟ ਚੁੱਕਿਆ ਹੈ।
ਹੂੰ
ਦੋ ਸੌ ਫੁੱਟ ਦੇ ਕਰੀਬ, ਦੋ ਸੌ ਤੋਂ ਢਾਈ ਸੌ ਫੁੱਟ ਦੇ ਕਰੀਬ ਪਾੜ ਪੈ ਚੁੱਕਿਆ, ਜੋ ਕਿ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇਹ ਕੰਮ ਹੋਇਆ, ਜੋ ਕਿ ਪਹਿਲਾਂ ਬੇਲਦਾਰਾਂ ਨੂੰ ਅਸੀਂ ਦੱਸਿਆ ਹੋਇਆ ਸੀ ਤੇ ਉਹਨਾਂ ਦੀ ਅਣਗਹਿਲੀ ਕਾਰਨ ਅੱਜ ਸਾਡਾ ਹੱਦੋਂ ਵੱਧ ਨੁਕਸਾਨ ਹੋ ਗਿਆ।
ਹੂੰ
ਹਜ਼ਾਰ ਕਿੱਲਾ ਦੇ ਲਗਭਗ ਪੈਲੀ ਪਾਣੀ ਨਾਲ ਭਰ ਚੁੱਕੀ ਆ, ਜੋ ਕਿ ਅਸੀਂ ਝੋਨਾ ਲਾਉਣਾ ਸ਼ੁਰੂ ਕਰਨਾ ਸੀ। ਸਾਡੀਆਂ ਪਨੀਰੀਆਂ ਤਬਾਹ ਹੋ ਗਈਆਂ। ਇਸ ਪਨੀਰੀਆਂ ਦਾ ਪ੍ਰਸ਼ਾਸਨ ਜ਼ਿੰਮੇਦਾਰ ਹੈ। ਸਾਨੂੰ ਪ੍ਰਸ਼ਾਸਨ ਇਨਵਾਈਟ ਕਰਵਾਵੇ, ਜਿੱਥੋਂ ਮਰਜ਼ੀ ਕਰਵਾਵੇ, ਪਨੀਰੀਆਂ ਦਾ ਪ੍ਰਬੰਧ ਕੀਤਾ ਜਾਵੇ। ਸਾਡਾ ਕੋਈ ਦੋ ਢਾਈ ਸੌ ਟਿਊਬਵੈਲ ਬੋਰ ਉਹ ਨੁਕਸਾਨ ਹੋਇਆ, ਉਹਨਾਂ ਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਕੋਈ ਪਿੰਡ ਦੇ ਨਾਲ ਪਾਣੀ ਲੱਗ ਗਿਆ, ਗਰੀਬਾਂ ਦੇ ਘਰ ਉਧਰੋਂ ਇਧਰੋਂ ਢਾਣੀਆਂ ਡੁੱਬ ਚੁੱਕੀਆਂ। ਸਾਡਾ ਇਹ ਰੋਸ ਹੈ ਪ੍ਰਸ਼ਾਸਨ ਤੇ ਕਿ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਅੱਜ ਸਾਡਾ ਨੁਕਸਾਨ ਹੋਇਆ। ਪ੍ਰਸ਼ਾਸਨ ਆਪਦਾ ਇਹਨੂੰ ਬਣਾਵੇ ਜਿੱਥੋਂ ਮਰਜ਼ੀ, ਸਾਡੇ ਵਾਹਣਾਂ ਚੋਂ ਮਿੱਟੀ ਨਾ ਚੱਕੇ, ਆਪਦੀ ਮਿੱਟੀ ਲਿਆ ਕੇ ਜਿੱਥੋਂ ਮਰਜ਼ੀ ਇਹ ਪਾੜ ਦਾ ਪ੍ਰਬੰਧ ਕੀਤਾ ਜਾਵੇ, ਬਣਾਇਆ ਜਾਵੇ।
ਹੂੰ
ਇਹ ਸੂਰਾਂ ਨੇ ਨਹਿਰ ਤੋੜੀ ਹੈ। ਸਫਾਈ ਰੱਖਣ ਆਪਦੀ ਨਹਿਰ ਦੀ, ਸਫਾਈ ਰੱਖਦੇ ਨਹਿਰ ਦੀ।
ਹੂੰ
ਇਹ ਇਹ ਮਲੂਕਾ ਨਹਿਰ ਟੁੱਟੀ ਹੈ, ਇਹ ਮਲੂਕ ਮਲੂਕਪੁਰ ਦੇ ਪਿੰਡ ਦੇ ਵਿੱਚ, ਤੇ ਪਿੰਡ ਸਾਡਾ ਸਾਰਾ ਡੁੱਬਣ ਵਾਲਾ ਹੋਇਆ ਪਿਆ।
ਦਾ ਪਾੜ ਹੂੰ ਹੂੰ
ਸਾਰਾ ਪਾਣੀ ਪਿੰਡ ਦੇ ਵਿੱਚ ਜਾ ਕੇ ਵੜੂਗਾ ਹੁਣ।
ਉੱਪਰ ਮਾਈਨਰ ਦੇ ਵਿੱਚ ਪਾੜ ਪੈ ਗਿਆ ਤੇ ਕਾਰਨ ਜੀ ਇੱਥੇ ਜਾਨਵਰ, ਸੂਰ ਵਗੈਰਾ, ਚੂਹੇ, ਖਰਗੋਸ਼, ਇਹਨਾਂ ਦੀਆਂ ਖੱਡਾਂ ਸੀਗੀਆਂ, ਜਿਹਦੇ ਕਰਕੇ ਇੱਥੇ ਬਰੀਚ ਹੋਈ ਹੈ, ਕੱਟ ਹੋਇਆ।
ਜੀ ਜੀ। ਸਰ, ਕਿਸਾਨਾਂ ਵੱਲੋਂ ਕੁਝ ਜਿਹੜੇ ਕਿ ਦੱਸਿਆ ਜਾ ਰਿਹਾ ਮੋਟਰਾਂ ਤੇ ਜਿਹੜਾ ਕਿ ਹਰਾ ਚਾਰਾ, ਕੁਝ ਘਰਾਂ ਨੂੰ ਪਾਣੀ ਲੱਗ ਚੁੱਕਿਆ ਹੈ, ਕੋਈ ਇਸ ਤਰ੍ਹਾਂ ਦੀ ਹੈਗਾ ਸੂਚਨਾ?
ਹਾਲੇ ਸਾਡੇ ਕੋਲ ਇਸ ਤਰ੍ਹਾਂ ਦੀ ਸੂਚਨਾ ਨਹੀਂ ਜੀ। ਬਾਕੀ ਇਹ ਜਿਹੜਾ ਪਾਣੀ ਹੈ, ਉਹ ਹੁਣ ਲਗਭਗ ਹੈੱਡ ਤੋਂ ਅਸੀਂ ਕੰਟਰੋਲ ਕਰ ਲਿਆ।
ਜੀ
ਸੁਬਾਹ ਚਾਰ ਵਜੇ ਦਾ ਹੈੱਡ ਤੋਂ ਕੰਟਰੋਲ ਹੈ, ਪਾਣੀ ਨਿਲ ਹੋਇਆ ਹੋਇਆ ਹੈ ਮਲੂਕਪੁਰ ਦੀ ਸਪਲਾਈ ਤੇ ਇਹ ਹੁਣ ਲੱਗ ਤੁਸੀਂ ਦੇਖ ਵੀ ਰਹੇ ਹੋ, ਪਾਣੀ ਸਿੱਧਾ ਜਾ ਰਿਹਾ, ਬਰੀਚ ਵਾਲੇ ਪਾਸੇ ਨਹੀਂ ਜਾ ਰਿਹਾ ਤੇ ਅਸੀਂ ਆਪਦੇ ਵੱਲੋਂ ਆਪਦੇ ਰਾਹ ਕਰ ਸ਼ੁਰੂ ਕਰ
ਜੀ ਸਰ, ਕਿਸਾਨਾਂ ਵੱਲੋਂ ਕੁਝ ਦੋਸ਼ ਲਾਏ ਜਾ ਰਹੇ ਨੇ ਵੀ ਮਹਿਕਮੇ ਵੱਲੋਂ ਜਿਹੜਾ ਕਿ ਨਹਿਰ ਦੇ ਜਿਹੜੇ ਕਿ ਪੁਖਤਾ ਪ੍ਰਬੰਧ ਨਹੀਂ ਕੀਤੇ ਜਾ ਰਹੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਕਿ ਅਸੀਂ ਸਮੇਂ-ਸਮੇਂ ਤੇ ਇਸ ਨਹਿਰ ਦੇ ਉੱਤੇ ਸਾਡੇ ਬੇਲਦਾਰ ਜਈ, ਮੈਂ ਖੁਦ, ਸਫਾਈ ਦੇਖੋ ਤੁਸੀਂ, ਸਫਾਈ ਵੀ ਹੋਈ ਹੈ ਨਹਿਰ ਦੀ, ਕੋਈ ਐਸੀ ਗੱਲ ਨਹੀਂ ਵੀ ਚਲੋ ਜੇ ਕਿਸੇ ਨੇ ਦੋਸ਼ ਲਾਉਣੇ ਆ।
ਜੀ ਕਿੰਨੇ ਕੁ ਦਿਨਾਂ ਤੱਕ ਨਹਿਰ ਬੰਨਣ ਦਾ ਕੰਮ ਸ਼ੁਰੂ ਹੋ ਜਾਏਗਾ ਜੀ?
ਇਹ ਨਹਿਰ ਦਾ ਜੀ ਅਸੀਂ ਮੈਕਸਿਮਮ ਤੋਂ ਮੈਕਸਿਮਮ ਕੱਲ੍ਹ ਸ਼ਾਮ ਤੱਕ ਅਸੀਂ ਪਾਣੀ ਦੀ ਸਪਲਾਈ ਬਹਾਲ ਕਰ ਦਾਂਗੇ।